ਕੀ ਕਰਨਾ ਚਾਹੀਦਾ ਫਿਰ ਮੈਨੂੰ? ਤੁਹਾਡੇ ਤੁਹਾਡੇ ਹਿਸਾਬ ਨਾਲ ਇੱਕ ਤੁਸੀਂ ਵੀ ਓਪੀਨੀਅਨ ਦਿਓ ਮੈਨੂੰ ਆਪਣਾ, ਕਿਵੇਂ ਸਾਬਤ ਕਰਾਂ ਕਿ ਐਨਜੀਓ ਚੋਂ ਮੇਰਾ ਘਰ ਨਹੀਂ ਚੱਲਦਾ? ਜਾਂ ਇਹ ਕਹਾਂ ਕਿ ਕੀੜੇ ਪੈਣ ਮੇਰੇ, ਜੇ ਮੈਂ ਐਨਜੀਓ ਚੋਂ 1 ਰੁਪਿਆ ਵੀ ਘਰ ਲੈ ਕੇ ਜਾਂਦਾ ਹਾਂ, ਕੀ ਕਹਾਂ?
ਜਿਵੇਂ ਹਰਸਿਮਰਤ ਬਾਦਲ ਨੇ ਕਿਹਾ ਸੀ, ਜਿਨ੍ਹਾਂ ਨੇ ਬੇਅਦਬੀ ਕਰਾਈ ਉਹਨਾਂ ਦਾ ਕੱਖ ਨਾ ਰਵੇ।
ਦੇਖੋ, ਹੁਣ ਇਹ ਗੱਲਾਂ 'ਚ ਤਾਂ ਮੈਂ ਨਹੀਂ ਘਿਰ ਸਕਦਾ।
ਤੁਸੀਂ ਵੀ ਕਹਿ ਦਿਓ ਕਿ ਉਹਦਾ ਕੱਖ ਨਾ ਰਹੇ ਜਿਹੜਾ ਪੈਸਾ ਖਾਂਦਾ ਹੈ।
ਦੁਨੀਆ 'ਚ ਜਿਹੜਾ ਬੰਦਾ ਵੀ ਪੈਸੇ ਖਾਂਦਾ, ਉਹਦਾ ਕਿਸੇ ਦਾ ਕੱਖ ਨਾ ਰਵੇ।
ਵੀ ਜਿਹੜਾ ਐਨਜੀਓ ਚੋਂ ਪੈਸੇ ਖਾਂਦਾ ਉਹਦਾ ਕੱਖ ਨਾ ਰਵੇ।
100%।
ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿ ਦਿਓ, ਉਹਦਾ ਕੱਖ ਨਾ ਰਵੇ।
ਭਾਜੀ, ਉਹਦਾ ਕਿ ਕੀੜੇ ਪੈਣ ਮੇਰੇ, ਜੇ ਮੈਂ ਐਨਜੀਓ 'ਚੋਂ 1 ਰੁਪਿਆ ਵੀ ਘਰ ਲੈ ਕੇ ਜਾਂਦਾ ਹਾਂ, ਕੀ ਕਵਾਂ?
ਜਿਵੇਂ ਹਰਸਿਮਰਤ ਬਾਦਲ ਨੇ ਕਿਹਾ ਸੀ, ਜਿਨ੍ਹਾਂ ਨੇ ਬੇਅਦਬੀ ਕਰਾਈ ਉਹਨਾਂ ਦਾ ਕੱਖ ਨਾ ਰਵੇ।
ਦੇਖੋ, ਹੁਣ ਇਹ ਗੱਲਾਂ 'ਚ ਤਾਂ ਮੈਂ ਨਹੀਂ ਘਿਰ ਸਕਦਾ।
ਤੁਸੀਂ ਵੀ ਕਹਿ ਦਿਓ ਕਿ ਉਹਦਾ ਕੱਖ ਨਾ ਰਹੇ ਜਿਹੜਾ ਪੈਸਾ ਖਾਂਦਾ ਹੈ।
ਦੁਨੀਆ 'ਚ ਜਿਹੜਾ ਬੰਦਾ ਵੀ ਪੈਸੇ ਖਾਂਦਾ, ਉਹਦਾ ਕਿਸੇ ਦਾ ਕੱਖ ਨਾ ਰਵੇ।
ਵੀ ਜਿਹੜਾ ਐਨਜੀਓ ਚੋਂ ਪੈਸੇ ਖਾਂਦਾ ਉਹਦਾ ਕੱਖ ਨਾ ਰਵੇ।
100%।
ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿ ਦਿਓ, ਉਹਦਾ ਕੱਖ ਨਾ ਰਵੇ।
ਭਾਜੀ, ਉਹਦਾ ਕੀ ਕਰਨਾ ਚਾਹੀਦਾ ਫਿਰ ਮੈਨੂੰ? ਤੁਹਾਡੇ ਤੁਹਾਡੇ ਹਿਸਾਬ ਨਾਲ ਇੱਕ ਤੁਸੀਂ ਵੀ ਓਪੀਨੀਅਨ ਦਿਓ ਮੈਨੂੰ ਆਪਣਾ, ਕਿਵੇਂ ਸਾਬਤ ਕਰਾਂ ਕਿ ਐਨਜੀਓ ਚੋਂ ਮੇਰਾ ਘਰ ਨਹੀਂ ਚੱਲਦਾ? ਜਾਂ ਇਹ ਕਹਾਂ ਕਿ ਕੀੜੇ ਪੈਣ ਮੇਰੇ, ਜੇ ਮੈਂ ਐਨਜੀਓ ਚੋਂ 1 ਰੁਪਿਆ ਵੀ ਘਰ ਲੈ ਕੇ ਜਾਂਦਾ ਹਾਂ, ਕੀ ਕਹਾਂ?
ਜਿਵੇਂ ਹਰਸਿਮਰਤ ਬਾਦਲ ਨੇ ਕਿਹਾ ਸੀ।